ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਅਪੀਲ ਲੱਗਾ ਕਰਨ ਪੰਜਾਬੀਆਂ ਨੂੰ, ਦਿੱਲੀ ਮੋਰਚਾ ਕਰਾ ਲੱਗਾ ਲੱਗਣ, ਉੱਥੇ ਮੋਰਚੇ 'ਚ ਪਹੁੰਚਣਾ ਚਾਹੀਦਾ ਸਾਰੇ ਭਾਈਚਾਰੇ ਨੂੰ। ਜ਼ਰੂਰੀ ਪੰਜਾਬ ਨਹੀਂ, ਯੂਪੀ, ਉੱਤਰਾਖੰਡ, ਸਾਰੇ ਕਿੰਨੇ ਸੂਬੇ ਉੱਥੇ ਪਹੁੰਚਣਾ ਚਾਹੀਦਾ ਆ। ਉੱਥੇ ਮੋਦੀ ਕਿਹੜਾ ਆ, ਬੜੇ ਤਗੜੇ ਤਗੜੇ ਕਿੱਲ ਠੋਕ ਕੇ ਬੈਠਾ ਸੜਕਾਂ 'ਚ। ਮੋਦੀ ਸਾਹਿਬ, ਤੇਰੇ ਕਿੱਲ ਆ ਨਾ, ਤੇਰੇ ਉਡਾ ਦੇਣਗੇ ਖਾਲਸਾ ਪੰਥ। ਇਹੋ ਜਿਹੇ ਕਿੱਲਾਂ ਤੋਂ ਨਹੀਂ ਡਰਦਾ ਉਹ, ਤੇਰੀਆਂ ਤੋਪਾਂ ਕੋਲ ਨਹੀਂ ਡਰਿਆ, ਤੇਰੇ ਟੈਂਕਾਂ ਕੋਲ ਨਹੀਂ ਡਰੇ। ਆ ਤੋਪਾਂ ਕੀ ਜਾਣਦੀਆਂ? ਉੱਥੇ ਤੂੰ ਕਿੱਲ ਠੋਕ ਲਾ, ਜੋ ਮਰਜ਼ੀ ਠੋਕ ਲਾ। ਆ ਕਿਰੇ ਖਾਲਸਾ ਪੰਥ ਆ ਨਾ, ਆ ਉਡਾ ਦੇਣਗੇ ਤੇ ਉੱਥੇ ਸੜਕਾਂ ਤੋੜ ਦੇਣਗੇ, ਨਿਕਲ ਜਾਣਗੇ ਡਾਂਡੇ ਮਿੰਡੇ ਪੈਲੀਆਂ ਦੇ ਵਿੱਚੋਂ ਦੀ। ਮੈਂ ਅਪੀਲ ਕਰਦਾ ਲੋਕਾਂ ਨੂੰ, ਪੰਜਾਬੀਆਂ ਨੂੰ, ਜ਼ਰੂਰ ਉੱਥੇ ਪਹੁੰਚੋ ਟਰਾਲੀਆਂ ਭਰ ਭਰ ਕੇ। ਦਿੱਲੀ ਦੇ ਵਿੱਚ ਪਤਾ ਲੱਗ ਜਾਏ ਕਰੀ ਦਿੱਲੀ 'ਚ ਖਾਲਸਾ ਪੰਥ ਆਇਆ ਆ। ਮੈਂ ਕਹਿੰਦਾ ਕਿਹੜੀਆਂ ਮੋਦੀ ਕਹਿੰਦਾ ਮੈਂ ਮੰਗਾਂ ਨਹੀਂ ਮੰਨਣੀਆਂ, ਵੇਖੋ ਤੁਹਾਡੇ ਪੈਰਾਂ ਥਾਣੀ ਡਿੱਗੂ, ਝੁੱਕ ਕੇ ਡਿੱਗੂਗਾ ਮੋਦੀ। ਮੈਂ ਤੁਹਾਨੂੰ ਜ਼ਰੂਰ ਕਹਾਂਗਾ, ਚੱਲ ਅੱਜ ਡਿੱਗੇ, ਚੱਲ ਕੱਲ ਡਿੱਗੇ। ਵੀਰੋ, ਤਗੜੇ ਹੋ ਕੇ ਜ਼ਿਮੀਂਦਾਰੋ ਸਾਥ ਦੇਣਾ ਚਾਹੀਦਾ ਆ। ਜ਼ਰੂਰ ਪਹੁੰਚੋ, ਕਿਤਨਾ ਮਰਜ਼ੀ ਪਹੁੰਚੋ। ਮੈਂ ਇੱਕ ਜ਼ਰੂਰ ਕਰਾਂਗਾ ਕਿ ਤਗੜੇ ਜ਼ਿਮੀਂਦਾਰ ਉੱਥੇ ਦਿੱਲੀ ਨਹੀਂ ਪਹੁੰਚਦੇ ਮੋਰਚਿਆਂ 'ਚ, ਉਹਨਾਂ ਲੋਕਾਂ ਨੂੰ ਪਹੁੰਚਣਾ ਚਾਹੀਦਾ। ਜ਼ਿਮੀਂ ਤੋਂ ਪੈਲੀ ਉਹਨਾਂ ਦੀ ਬਰਾਬਰ ਹੈ। ਕਿਹੜਾ ਕਿੱਲਾ ਕਿੱਲੇ ਵਾਲੇ ਆ, ਦੋ ਦੋ ਕਿੱਲੇ ਵਾਲੇ, ਉਹ ਉੱਥੇ ਮੋਰਚਿਆਂ 'ਚ ਪਹੁੰਚੇ ਆ। ਕਿਹੜੇ ਜ਼ਿਆਦੇ ਕਿੱਲੇ ਵਾਲੇ ਉਹ ਪੈਲੀ ਉੱਥੇ ਨਹੀਂ ਪਹੁੰਚੇ ਵੀਰੋ, ਮੈਨੂੰ ਅਸ- ਮੈਨੂੰ ਪਤਾ। ਤੇ ਬਾਕੀ ਮੈਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦਾ ਆ, ਸਾਰੀਆਂ ਜਥੇਬੰਦੀਆਂ ਉੱਥੇ ਪਹੁੰਚਣੀਆਂ ਚਾਹੀਦੀਆਂ। ਚੱਲ ਕਾਰਛਾਂ ਵਾਲੇ ਬਾਬੇ ਹੋਣ, ਕੋਈ ਜਥੇਬੰਦੀ ਹੋਵੇ, ਉੱਥੇ ਲੋਕਾਂ ਨੂੰ ਪਹੁੰਚਣਾ ਚਾਹੀਦਾ ਆ। ਦਿੱਲੀ ਦੇ ਵਿੱਚ ਜਾ ਕੇ ਆਪਾਂ ਨੂੰ ਕਿਹੜਾ ਕਾਨੂੰਨ ਲਾਗੂ ਕੀਤਾ ਮੋਦੀ ਨੇ, ਉਦੋਂ ਕਾਨੂੰਨ ਆਪਣਾ ਰੱਦ ਨਹੀਂ ਕੀਤਾ। ਅਰੇ ਕਾਨੂੰਨ ਫਿਰ ਜਾਰੀ ਹੈ। ਮੋਦੀ ਨੇ ਆਪਣੇ ਘਰਾਂ ਦੇ ਅੰਦਰ ਵ- ਮੀਟਰ ਲਾ ਦਿੱਤੇ ਆ ਚਿੱਪਾਂ ਵਾਲੇ। ਕਿਹੜੇ ਚਿੱਪਾਂ ਵਾਲੇ ਮੀਟਰ ਆ ਨਾ, ਦੇਖੋ ਆਪਾਂ ਓਨੀ ਬਿਜਲੀ ਬਾਲਾਂਗੇ, ਤੇ ਬਿਜਲੀ ਅਮ- ਆਪਣੀ ਮੁੱਕ ਗਈ ਤੇ ਉਹ ਤੁਹਾਨੂੰ ਪੈਸੇ ਤਾਰਨੇ ਪੈਣਗੇ ਉਹ ਚਿੱਪਾਂ ਵਾਲੇ ਮੀਟਰ। ਉਹਦਾ ਮੁੱਦਾ ਉਹਨਾਂ ਨੇ ਜ- ਉੱਥੇ ਉਠਾਉਣਾ ਆ, ਉਹਦਾ ਮੁੱਦਾ ਲੈ ਕੇ ਗਏ ਆ ਸਾਰੀਆਂ ਜਥੇਬੰਦੀਆਂ। ਵੀਰੋ, ਤਗੜੇ ਹੋ ਕੇ ਜ਼ਰੂਰ ਮੋਦੀ ਦੀ ਕਿੱਦਣ ਕਹੋ ਕਿੱਦਣ ਕਹੋ ਕਰਾ ਦਿਓ ਜ਼ਰੂਰ, ਮੈਂ ਕਹਿੰਦਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚਲੋ ਜੀ।